ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਆਪਾਂ ਪਿੰਡ ਕੰਗ ਤੋਂ ਬੋਲ ਰਹੇ ਹਾਂ ਵੀਰ ਜੀ। ਇਹ ਪਿੰਡ ਕੰਗੀ ਮਸ਼ੀਨਾਂ ਵਿਕਾਊ ਆ ਸਾਰੀਆਂ। ਇਹ ਆਪਣੇ ਭਰਾ ਦਾ ਜਿੰਮ ਸੀ ਤੇ ਉਹਨਾਂ ਦੀ ਡੈਥ ਹੋਣ ਕਾਰਨ ਕਰਕੇ ਹੁਣ ਇਹ ਸਮਾਨ ਸਾਨੂੰ ਵੇਚਣਾ ਪੈਣ ਡਿਆ, ਤੇ ਆਪਣੇ ਦੀਪੇ ਕੋਚ ਦੀਆਂ ਸੀ ਇਹ ਮਸ਼ੀਨਾਂ ਸਾਰੀਆਂ। ਤੇ ਚਲੋ ਇਹ ਵਕਤ ਪੈਸੇ ਧੇਲੇ ਲੋੜ ਕਰਕੇ ਸਾਨੂੰ ਵੇਚਣੀਆਂ ਪੈਣ ਡੀਆਂ ਵਾ। ਤੇ ਵੀਰ ਮੇਰਾ ਜਿਹਨੂੰ ਵੀ ਚਾਹੀਦੀਆਂ ਵਾ ਤੇ ਵੀਰ ਮੇਰਾ ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ, ਤੇ ਵੀਰ ਮੇਰਾ ਨੰਬਰ ਤੇ ਗੱਲਬਾਤ ਕਰਕੇ ਸਾਰੀ ਤੇ ਵੀਰ ਮੇਰਾ ਲੈ ਸਕਦਾ, ਕਿਉਂਕਿ ਮਸ਼ੀਨਾਂ ਸਾਰੀਆਂ ਵਧੀਆ ਨਵੀਆਂ ਮਸ਼ੀਨਾਂ ਵਾ, ਬਿਲਕੁਲ ਵਰਕ ਆ, ਓਕੇ ਕਰਕੇ ਦਿੱਤੀਆਂ ਜਾਣਗੀਆਂ। ਤੇ ਵੀਰ ਮੇਰਾ ਜਿਹਨੇ ਚੈੱਕ ਕਰਨਾ ਆ ਕੇ ਜਿੰਮ ਦਾ ਸਮਾਨ, ਉਹ ਵੀ ਚੈੱਕ ਕਰ ਸਕਦਾ। ਤੇ ਬਾਕੀ ਟਰਾਈ ਦੀਆਂ ਮਸ਼ੀਨਾਂ ਵਾ ਸਾਰੀਆਂ, ਤੁਸੀਂ ਵੇਖ ਹੀ ਲਈਆਂ ਹੋਣੀਆਂ ਵੀਡੀਓ 'ਚ।
ਫੀਚਰ ਬੈਂਚ ਹੀ ਆ।
ਤੇ ਬਾਕੀ ਇਹਦੇ ਨਾਲ ਪਲੇਟਾਂ, ਡੰਬਲ ਸਭ ਕੁਝ ਹੈਗਾ ਵਾ। ਬਾਕੀ ਤਾਂ ਆਹ ਡੰਬਲ ਆ, ਸਾਰਾ ਸਮਾਨ ਆ, ਯਾਨੀ ਕਿ ਟੋਟਲੀ ਸਮਾਨ ਆਪਣਾ। ਤੇ ਵੀਰ ਮੇਰਾ ਜਿਹਨੂੰ ਵੀ ਚਾਹੀਦਾ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਜੇ ਕਿਸੇ ਨੇ ਆ ਕੇ ਵੇਖਣਾ ਵਾ ਤੇ ਇਹ ਆਪਾਂ ਘਰੇ ਰੱਖਿਆ ਸਮਾਨ, ਕਿਉਂਕਿ ਜਿੰਮ ਬੰਦ ਹੋਣ ਕਰਕੇ ਉੱਥੇ ਦੁਕਾਨ ਦਾ ਕਿਰਾਇਆ ਪੈਂਦਾ ਸੀ ਆਪਾਂ ਨੂੰ, ਇਹ ਕਰਕੇ ਆਪਾਂ ਘਰੇ ਚੁੱਕ ਲਿਆਂਦਾ ਵਾ। ਤੇ ਵੀਰ ਮੇਰਾ ਜਿਹਨੂੰ ਵੀ ਚਾਹੀਦੀ ਆ, ਬਹੁਤ ਵਧੀਆ ਮਸ਼ੀਨਾਂ ਵਾ ਸਾਰੀਆਂ ਵਰਕ 'ਚ। ਤੇ ਵੀਰ ਮੇਰਾ ਸਾਡੇ ਨਾਲ ਸੰਪਰਕ ਕਰਕੇ ਤੇ ਚੈੱਕ ਕਰ ਸਕਦਾ। ਬਾਕੀ ਆਪਾਂ ਵੀਰ ਦਾ ਨੰਬਰ ਵੀ ਦੇ ਦਾਂਗੇ ਤੇ ਆਪਣਾ ਵੀ ਨੰਬਰ ਦੇ ਦਾਂਗੇ ਤੁਹਾਨੂੰ। ਤੇ ਵੀਰ ਮੇਰਾ ਜਿਹਨੂੰ ਵੀ ਚਾਹੀਦੀਆਂ ਵੀਰ ਮੇਰਾ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਟੋਟਲ ਮਸ਼ੀਨਾਂ ਵਾ। ਤੇ ਕਿਉਂਕਿ ਸਾਡੇ ਦੀਪੇ ਕੋਚ ਨੂੰ ਜ਼ਿਆਦਾ ਮਸ਼ੀਨਾਂ ਬਾਰੇ ਪਤਾ ਸੀ, ਤੇ ਇਸ ਕਰਕੇ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਇੰਨਾ ਮਸ਼ੀਨਾਂ ਦਾ। ਤੇ ਬਾਕੀ ਭਰਾ ਮੇਰਾ ਜਿਹਨੂੰ ਵੀ ਚਾਹੀਦੀਆਂ ਉਹ ਆ ਕੇ ਚੈੱਕ ਕਰਕੇ ਆਪਣੀਆਂ ਮਸ਼ੀਨਾਂ ਲੈ ਸਕਦਾ। ਹਾਂਜੀ, ਜਾਇਜ਼ ਹੀ ਮੁੱਲ ਜਾਇਜ਼ ਹੀ ਮੁੱਲ 'ਤੇ ਦੇ ਦਾਂਗੇ। ਬਾਕੀ ਤੁਸੀਂ ਆਹ ਸਾਰੀਆਂ ਮਸ਼ੀਨਾਂ ਵੇਖੀ ਆ, ਦੌੜ ਵਾਲੀ ਮਸ਼ੀਨ ਵੀ ਆ, ਕਿਉਂਕਿ ਹੁਣ ਤੇ ਚੱਲ ਇਲੈਕਟ੍ਰੋਨਿਕ ਆ ਗਈ ਹੈ, ਪੁਰਾਣੀ ਉੱਦਾਂ ਥੋੜ੍ਹੀ ਜਿਹੀ। ਚਲੋ ਕਿਸੇ ਵੀਰ ਨੂੰ ਚਾਹੀਦੀ ਹੋਈ ਫਿਰ ਵੀ ਲੈ ਸਕਦਾ। ਓਕੇ, thank you ਵੀਰੇ, ਵੀਡੀਓ ਵੇਖਣ ਨੂੰ ਧੰਨਵਾਦ। ਤੇ ਵੀਰ ਮੇਰੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਕਿ ਇਹ ਲੋੜਵੰਦ ਤੱਕ ਪਹੁੰਚ ਜੇ ਤੇ ਇਹ ਵੀਰ ਮੇਰਾ ਜਿਹਨੂੰ ਮਸ਼ੀਨਾਂ ਚਾਹੀਦੀਆਂ ਉਹ ਖਰੀਦ ਲੇ, ਕਿਉਂਕਿ ਜਿੰਮ ਵਾਲੇ ਨੂੰ ਪਤਾ ਹੋਣਾ ਇਹਨਾਂ ਦੀ ਕੀਮਤ ਕੂਮਤ ਦਾ, ਸਾਨੂੰ ਤੇ ਇੰਨਾ ਅੰਦਾਜ਼ਾ ਨਹੀਂ ਆ। ਬਾਕੀ ਵੀਰ ਮੇਰੇ ਕਮੈਂਟ ਕਰਕੇ ਦੱਸਿਓ ਜਿਹਨੂੰ ਵੀਰ ਨੂੰ ਚਾਹੀਦੀਆਂ ਵਾ, ਤੇ ਉਹਨੂੰ ਆਪਾਂ ਜਾਇਜ਼ ਮੁੱਲ 'ਤੇ ਦੇ ਦਾਂਗੇ। ਹੋਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਓਕੇ, thank you ਵੀਰ ਜੀ, ਬਹੁਤ ਮਿਹਰਬਾਨੀ ਵੀਡੀਓ ਵੇਖਣ ਨੂੰ।
ਵੇਖ ਮੁੰਡੇ ਜਿਮ ਲਾਉਣ ਡਏ ਗਾਣੇ ਲਾ ਕੇ ਲਾ ਕੇ।